PB Canada update ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਬ੍ਰਿਟਿਸ਼ ਕੋਲੰਬੀਆ ਦੀ ਵੈਸਟ ਕੂਟਨੀ ਪ੍ਰੋਵਿੰਸ ਵੱਲੋਂ R C I P ਪ੍ਰੋਗਰਾਮ ਤਹਿਤ P R ਲਈ ਇੱਕ ਨਵਾਂ ਮੌਕਾ ਖੋਲ੍ਹਿਆ ਗਿਆ ਹੈ। ਇਹ ਜਾਣਕਾਰੀ ਉਹਨਾਂ ਲਈ ਖਾਸ ਹੈ ਜੋ ਕੈਨੇਡਾ ਵਿੱਚ ਪੱਕੇ ਹੋਣ ਦੀ ਯੋਜਨਾ ਬਣਾ ਰਹੇ ਹਨ। R C I P ਪ੍ਰੋਗਰਾਮ ਅਤੇ ਇਸ ਦੀਆਂ ਵਿਸ਼ੇਸ਼ਤਾਵਾਂ। R C I P, Rural and Northern Immigration Pilot Program, ਇੱਕ ਖਾਸ ਪਾਇਲਟ ਪ੍ਰੋਗਰਾਮ ਹੈ ਜੋ ਛੋਟੇ ਸ਼ਹਿਰਾਂ ਵਿੱਚ ਕੰਮ ਕਰਨ ਵਾਲੇ ਚਾਹਵਾਨ ਹੁਨਰਮੰਦ ਵਿਦੇਸ਼ੀ ਕਾਮਿਆਂ ਨੂੰ P R ਦਾ ਰਸਤਾ ਦਿੰਦੀ ਹੈ। ਜਦੋਂ ਤੁਹਾਡੀ P R ਅਰਜ਼ੀ ਪ੍ਰੋਸੈਸ ਵਿੱਚ ਹੁੰਦੀ ਹੈ, ਤਾਂ ਇਸ ਪ੍ਰੋਗਰਾਮ ਤਹਿਤ ਤੁਹਾਨੂੰ ਦੋ ਸਾਲਾਂ ਦੇ ਵਰਕ ਪਰਮਿਟ ਲਈ ਵੀ ਯੋਗ ਮੰਨਿਆ ਜਾਂਦਾ ਹੈ। ਵੈਸਟ ਕੂਟਨੀ ਦੀਆਂ ਕਮਿਊਨਿਟੀਜ਼ ਅਤੇ ਪ੍ਰਾਇਮਰੀ ਸੈਕਟਰ। ਵੈਸਟ ਕੂਟਨੀ ਦੀਆਂ ਕਮਿਊਨਿਟੀਜ਼ ਜਿਵੇਂ ਕਿ ਨੈਲਸਨ, ਟਰੇਲ, ਕੈਸਲੇਗਰ, ਕੈਸਲੋ ਅਤੇ ਕਨੁਸਪ ਨੇ R C I P ਪ੍ਰੋਗਰਾਮ ਲਈ ਆਪਣੀ ਮਨੋਨੀਤੀ ਮਾਲਕਾਂ ਦੀ ਸੂਚੀ ਜਾਰੀ ਕਰ ਦਿੱਤੀ ਹੈ। ਇਸ ਸੂਚੀ ਵਿੱਚ ਤੁਹਾਨੂੰ ਅਸੀਂ ਸਟੈਪ ਵਾਈਜ਼ ਦੱਸਾਂਗੇ। ਪਹਿਲੇ ਨੰਬਰ ਤੇ ਹੈਲਥ ਕੇਅਰ, ਦੂਜੇ ਨੰਬਰ ਤੇ ਚਾਈਲਡ ਕੇਅਰ, ਤੀਜੇ ਨੰਬਰ ਤੇ ਫੂਡ ਸਰਵਿਸਿਜ਼, ਚੌਥੇ ਨੰਬਰ ਤੇ ਟਰੇਡਸ ਐਂਡ ਮੈਨੂਫੈਕਚਰਿੰਗ, ਪੰਜਵੇਂ ਨੰਬਰ ਤੇ ਰਿਟੇਲ। ਯੋਗਤਾ ਦੇ ਲਈ ਮਾਪਦੰਡ ਕੀ ਨੇ? ਕਿਸੇ ਮਨੋਨੀਤੀ ਮਾਲਕ ਤੋਂ ਨੌਕਰੀ ਦੀ ਪੇਸ਼ਕਸ਼, ਜੌਬ ਆਫਰ, ਘੱਟੋ ਘੱਟ ਇੱਕ ਸਾਲ ਦਾ ਸੰਬੰਧਿਤ ਕੰਮ ਦਾ ਤਜਰਬਾ, ਲੋੜੀਂਦੀ ਭਾਸ਼ਾਈ ਯੋਗਤਾ, ਇੱਕ ਜਾਇਜ਼ ਵਿਦਿਅਕ ਯੋਗਤਾ, ਨਿਵਾਸ ਲਈ ਲੋੜੀਂਦੇ ਫੰਡ। ਜੇਕਰ ਤੁਸੀਂ ਇਹਨਾਂ ਸ਼ਰਤਾਂ ਨੂੰ ਪੂਰਾ ਕਰਦੇ ਹੋ, ਤਾਂ ਤੁਸੀਂ ਵੈਸਟ ਕੂਟਨੀ ਦੀਆਂ ਕਮਿਊਨਿਟੀਜ਼ ਵਿੱਚ R C I P ਪ੍ਰੋਗਰਾਮ ਰਾਹੀਂ ਕੈਨੇਡਾ ਦੀ P R ਲਈ ਅਪਲਾਈ ਕਰ ਸਕਦੇ ਹੋ। ਇਹ ਸੀਗੀ ਕੈਨੇਡਾ ਦੇ ਨਾਲ ਜੁੜੀ ਹੋਈ ਇੱਕ ਬਹੁਤ ਤੇ ਅਹਿਮ ਖਬਰ। ਜੇਕਰ ਤੁਸੀਂ ਚੈਨਲ ਉੱਤੇ ਪਹਿਲੀ ਵਾਰ ਆਏ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦੱਬ ਲਿਓ। ਕੋਈ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆਏਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ।